ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਬੜਾ ਦਿਖਾਵਾਂਗੇ, ਇੱਕ ਜਰਸੀ ਤੇ ਇੱਕ hf ਗੱਬਣਾ ਸੂਣ ਨੂੰ ਰੈਡੀ ਆ। ਡਿਟੇਲ ਕੱਲੇ ਕੱਲੇ ਨਗ ਬਾਰੇ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹੈ ਜੀ ਗੁਰਚਰਨ ਸਿੰਘ, ਪਿੰਡ ਰਣਸੀਂਹ ਕਲਾਂ,
ਜ਼ਿਲ੍ਹਾ ਮੋਗਾ ਆ ਗਿਆ।
ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਬਿਲਕੁਲ ਨਿਹਾਲ ਸਿੰਘ ਵਾਲਾ ਸ਼ਹਿਰ ਤੇ ਦੋ ਤਿੰਨ ਕਿਲੋਮੀਟਰ ਨਾਲ ਹੀ ਆ ਗਿਆ ਨਾ?
ਇੱਕ ਕਿਲੋਮੀਟਰ ਹੀ ਨਿਹਾਲ ਸਿੰਘ ਵਾਲਾ।
ਠੀਕ ਹੈ, ਪਿੰਡ ਰਣਸੀਂਹ ਕਲਾਂ।
ਹਾਂਜੀ, ਰਣਸੀਂਹ ਕਲਾਂ।
ਤੇ ਮੋਬਾਈਲ ਨੰਬਰ ਆਪਣਾ ਜੀ?
ਇਕਿਆਸੀ ਨੌਂ ਸੌ ਅਠਤਾਲੀ ਸੱਤਰ ਦੋ ਸੌ ਸੋਲਾਂ।
ਇਕਿਆਸੀ ਨੌਂ ਸੌ ਅਠਤਾਲੀ ਸੱਤਰ ਦੋ ਸੌ ਸੋਲਾਂ।
ਸੱਤਰ ਦੋ ਸੌ ਸੋਲਾਂ।
ਜੀ ਪਹਿਲਾ ਨੰਬਰ ਆਪਾਂ ਜਰਸੀ ਵੈੜ ਦੇਖੀਏ ਨਾ ਜੀ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਤੇ ਇੱਕ ਇੱਕ ਦਿਨ ਬਾਕੀ ਪਿਆ ਸੂਣ ਚ ਇਹਦੇ?
ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਲਗਭਗ ਅੱਠ ਨੌਂ ਦਿਨ ਕੱਢਦੀ ਆ ਜੇ।
ਅੱਠ ਨੌ ਦਿਨ ਕੱਢਦੀ ਹੈ।
ਠੀਕ ਹੈ, ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦੇ?
ਪਹਿਲੇ ਸੂਏ ਦਾ ਬਾਈ ਲੀਟਰ ਦੁੱਧ ਚੋਇਆ ਬਾਈ।
ਠੀਕ ਹੈ, ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਹਾਂਜੀ, ਦੁੱਧ ਪੂਰਾ ਵਧੀਆ ਦਿੱਤਾ ਜੀ।
ਠੀਕ ਹੈ, ਤੇ ਚੋਣ ਚਵਾ ਥਣਾਂ ਦੀ?
ਐਨ ਪੂਰੀ ਠੰਡੀ ਸੀ ਜੀ, ਹੁਣ ਵੀ ਦੇਖੋ ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ, ਕੋਈ ਜਵਾਕ ਬਹਿ ਜੇ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ, ਠੀਕ ਹੈ।
ਬਿਨਾਂ ਜੂੜ ਤੋਂ ਚੋਨੇ ਆ ਇਹਨੂੰ।
ਆ ਅੰਦਾਜ਼ਾ ਜੀ ਐਤਕੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਗਰਮੀ ਦੇ ਹਿਸਾਬ ਨਾਲ ਤਾਂ ਵੀਹ ਬਾਈ ਕੀ ਮੰਨ ਕੇ ਚੱਲ ਗਏ।
ਕਹਿਣ ਨੂੰ ਵੀ ਪੱਚੀ ਛੱਬੀ ਕਹਿ ਦੇ ਕੋਈ ਫਾਇਦਾ।
ਪੈਣ ਨੂੰ ਐਵੇਂ ਪੱਚੀ ਛੱਬੀ ਕਹਿ ਦਈਏ।
ਵੀਹ ਕਿਲੋ ਵਾਲਾ ਹਵਾਨਾ ਗਵਾਹੀ ਭਰਦਾ ਇਹਦਾ।
ਗਵਾਹੀ ਭਰਦਾ ਜੀ, ਦੇਖੋ ਮੇਨ ਦੇਖ ਲਓ ਨਾੜਾਂ ਦੇ।
ਠੀਕ ਹੈ, ਰੇਟ ਇਹਦਾ ਕੀ ਰਹੂਗਾ ਜੀ?
ਰੇਟ ਇਹਦਾ ਸਤੱਤਰ ਹਜ਼ਾਰ ਰੁਪਏ ਮੰਗਦੇ।
ਮਾੜਾ ਮੋਟਾ ਛੋਟ ਛੱਪਾ ਤੋਰਿਓ ਬਾਹਰ ਨੂੰ।
ਹਾਂ ਜੀ, ਮਾਨਤਾਨ ਕਰਦੇ ਹਾਂ।
ਸੋ ਵੀਰੋ ਸਤੱਤਰ ਹਜ਼ਾਰ ਰੁਪਈਆ ਬੈੜ ਦੀ ਹੈਗੀ ਆ ਕੀਮਤ। ਦੂਜਾ ਸੂਆ ਬੈੜ ਸੂੰਦੀ ਪਈ ਆ। ਕੱਦ ਕਾਠ ਚੰਗਾ, ਜਿੰਦ ਜਾਨ ਬਿਊਟੀ ਵਗੈਰਾ ਬਹੁਤ ਆ ਬੈੜ ਦੇ ਉੱਪਰ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਅਸਲ ਜਰਸੀ ਜਿਹਨੂੰ ਕਹਿੰਦੇ ਪੰਜਾਬ ਵਾਲੀ ਜਿੰਦ ਜਾਨ ਵਾਲੀ, ਵੀਹ ਕੁ ਦੀ ਐਵਰੇਜ ਵਾਲੀ ਬੈੜ ਆਰਾਮ ਨਾਲ ਹੈਗੀ ਆ ਇਹ। ਸੋ ਦੇਖੋ ਮੂੰਹ ਮੱਥਾ ਤੇ ਬਾਕੀ ਲੇਵਾ ਵਗੈਰਾ ਦੇਖੋ। ਇੱਕ ਹਫ਼ਤਾ ਸੂਣ ਦੇ ਵਿੱਚ ਅਜੇ ਇਹਦਾ ਪੈਂਡਿੰਗ ਪਿਆ। ਰਾਜੀ ਪੂਰੀ ਫੁੱਲ ਆ ਤੇ ਪਲੀ ਪੁਲੀ ਵੀ, ਬਾਡੀ weight ਵਗੈਰਾ ਬਹੁਤ ਆ ਬੈੜ 'ਚ। ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ ਨਾੜਾਂ। ਸਤੱਤਰ ਹਜ਼ਾਰ ਕੀਮਤ ਆ, ਇਹਦੇ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਣਾ। ਦਿਨ ਲਗਭਗ ਮੰਨ ਕੇ ਚੱਲੀਏ ਸੱਤ ਤੋਂ ਅੱਠ ਦਿਨ ਇਹਦੇ ਹਜੇ ਬਾਕੀ ਪਏ ਹੈਗੇ। ਤੇ ਬਲ ਢਿੱਲਾ ਹਵਾਨੇ ਦੇ ਵਿੱਚ ਕਾਫੀ ਪਈਆਂ ਦੇਖ ਸਕਦੇ ਹੋ। ਹਲੇ ਅੱਠ ਸੱਤ ਦੋ ਤਿੰਨ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ।
ਬਾਲਟੇ ਲਾ ਦੇਖੋ।
ਠੀਕ ਹੈ, ਤੇ ਬਾਕੀ ਨਾੜਾਂ ਨੂੜਾਂ ਦੀ ਗੱਲ ਕਰੀਏ ਬਹੁਤ ਆ, ਥਣਾਂ 'ਚ ਵਿੱਥੀ ਵਗੈਰਾ ਦੇਖੋ ਸੋਹਣੀ। ਸਤੱਤਰ ਹਜ਼ਾਰ ਚੋਂ ਗੁੰਜਾਇਸ਼ ਮੌਕੇ ਤੇ ਹੋ ਜੂਗੀ। ਦੂਜਾ ਸੂਆ ਸੂਣ ਨੂੰ ਕੁਝ ਦਿਨ ਬਾਕੀ। ਸੀਮਨ ਵਗੈਰਾ ਫਿਰ ਜ਼ਿਆਦਾ ਕੁਝ ਕਿਹੜਾ ਭਰਾਇਆ ਜੀ ਇਹਦੇ?
ਸੀਮਨ ਵੀਰੇ ਲੈ ਤਾਂ ਹੋ ਗਿਆ ਸੀਗਾ ਅਠਾਰਾਂ ਉੱਨੀ ਹਜ਼ਾਰ ਰੁਪਏ, ਮੇਰੇ ਹੁਣ ਯਾਦ ਨਹੀਂ ਕਿਹੜਾ ਲਿਆ। ਅਠਾਰਾਂ ਉੱਨੀ ਸੌ ਰੁਪਏ।
ਠੀਕ ਹੈ, ਮਤਲਬ ਠੀਕ ਹੈ, ਚੰਗਾ ਕਹਿ ਕੇ ਭਰਾਇਆ ਸੀਗਾ।
ਤੇ ਪੂਰਾ ਵਧੀਆ ਕਹਿ ਕੇ ਭਰਾਇਆ ਸੀ, ਉਹਦਾ ਟੌਪ ਦਾ ਸਰਕਾਰੀ ਬੰਦੇ ਤੋਂ ਭਰਾਇਆ ਸੀ।
ਠੀਕ ਹੈ, ਠੀਕ ਹੈ। ਅੱਗੇ ਦੋ ਨੰਬਰ ਡੱਬੀ ਵੈੜ ਦੇਖੀ ਨੇ ਆਪਾਂ।
ਇਹ ਵੀ ਦੂਜਾ ਸੂਆ ਸੂੰਦੀ ਹੈ।
ਕੈ ਕੁ ਦਿਨ ਲੈਂਦੀ ਹੈ?
ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਇਹਦਾ ਪਹਿਲਣ ਦਾ ਆਪਾਂ ਦੁੱਧ ਕਿੰਨਾ ਕੁ ਚੋਇਆ ਜੀ?
ਪੱਚੀ ਲੀਟਰ ਦੁੱਧ ਚੋਇਆ ਜੀ, ਘਰ ਦੀ ਹੈ ਇਹ ਜਮਾ ਪਿਓਰ।
ਠੀਕ ਹੈ, ਅੰਦਾਜ਼ਾ ਐਤਕੀ ਦੁੱਧ ਵਾਲਾ
ਬਸ ਉੱਥੇ ਚੌਵੀ ਪੱਚੀ ਕੀ ਮੰਨਦੇ ਆ ਜੀ, ਗਰਮੀ ਬਹੁਤ ਪੈਂਦੀ ਆ।
ਤੇ ਰੇਟ ਇਹਦਾ ਕੀ ਰਹਿਣਾ ਜੀ?
ਰੇਟ ਇਹਦਾ ਸਤਾਹਠ ਹਜ਼ਾਰ ਰੁਪਏ ਮੌਕੇ ਤੇ ਮਾਨਤਾ ਨਾਲ।
ਮਾਨਤਾਨ ਮੌਕੇ ਤੇ ਤੋਰਿਓ ਬਾਹਰ ਨੂੰ। ਸੋ ਦੂਜੇ ਨੰਬਰ ਜਿਹੜੀ ਆਪਾਂ ਵੈੜ ਦੇਖੀ ਜਾਂਦੇ, ਸਤਾਹਠ ਹਜ਼ਾਰ ਰੁਪਈਆ ਇਹਦੀ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਕੱਦ ਕਾਠ ਵਗੈਰਾ ਚੰਗਾ। ਪੰਜ ਤਰੀਕ ਨੂੰ ਦਿਨ ਪੂਰੇ, ਅੱਜ ਲਗਭਗ ਅਠਾਈ ਸਤਾਈ ਹੋ ਗਈ, ਅਠਾਈ ਤਰੀਕ ਤੇ ਹਫਤਾ ਬਾਕੀ ਆ, ਇੱਕ ਦੋ ਦਿਨ ਉੱਪਰ ਥੱਲੇ ਪਹਿਲਾਂ ਵੀ ਸੂ ਸਕਦੀ ਆ, ਮਗਰੋਂ ਵੀ ਸੂ ਸਕਦੀ ਆ। ਤੇ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਪੂਰਾ ਚੰਗਾ ਸਾਫ ਸੁਥਰਾ। ਕੀਮਤ ਸਿਰਫ ਜੈਨੂਅਨ ਜੀ ਸਤਾਹਠ ਹਜ਼ਾਰ ਰੁਪਈਆ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਣਾਗਾ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਜੈਨੂਅਨ ਦੂਜਾ ਸੂਆ, ਚੌਵੀ ਪੱਚੀ ਕਿਲੋ ਦੁੱਧ ਪਲੂਣ ਨੇ ਦਿੱਤਾ। ਇਸ ਵਾਰ ਆਪਾਂ ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਲੈ ਸਕਦੇ ਹਾਂ। ਤੇ ਲੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹਾਂ, ਸੋਹਣਾ ਸਾਫ ਸੁਥਰਾ ਲੇਵਾ, ਬਲ ਢਿੱਲਾ ਕਾਫੀ ਪਈਆਂ। ਦੋ ਗੱਬਣਾ ਬੈੜਾਂ ਦਿਖਾਤੀਆਂ। ਪਿੰਡ ਰਣਸੀਂਹ ਕਲਾਂ, ਜ਼ਿਲ੍ਹਾ ਮੋਗੇ ਦਾ ਪਿੰਡ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਨਿਹਾਲ ਸਿੰਘ ਵਾਲਾ ਸ਼ਹਿਰ ਦੇ ਬਿਲਕੁਲ ਨਾਲ ਰਹਿ ਜਾਂਦਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।